ਹਾਂ ਮੈਂ ਤਾਂ
ਤੜਕੇ ਤਾਂ ਨਹੀਂ ਖਾਣੇ।
ਵਧੀਆ।
ਹੈਲੋ ਜੀ, SAT SHREE AAKAL, ਸਵਾਗਤ ਹੈ ਤੁਹਾਡਾ SEHAJ vlog ਦੇ ਵਿੱਚ।
ਪਰ ਕਰਨੇ ਕੀ, ਪਰ ਕਰਨੇ ਕੀ ਆ?
ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ।
ਕਰਨਾ ਕੀ ਆ?
ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੈਲੋ ਲਾ ਦੇ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ, ਜਸਕਰਨ ਆ ਗਿਆ ਆਪਣਾ ਸਕੂਲੋਂ ਤੇ ਹਲੇ ਨੇ ਵਰਦੀ ਵਗੈਰਾ ਚੇਂਜ ਕਰੀ ਸੀਗੀ, ਜਾਨੂੰ ਸਬਜ਼ੀ ਵਾਲਾ ਭਾਈ ਆ ਗਿਆ।
ਹੈਲੋ।
ਆਪਾਂ ਲੈ ਕੇ ਆਏ ਆ ਸਬਜ਼ੀ ਵਗੈਰਾ, ਕਿਉਂਕਿ ਜੀ ਕੱਲ ਨੂੰ ਹੈਗਾ ਐਤਵਾਰ, ਐਤਵਾਰ ਨੂੰ ਫਿਰ ਕੋਈ ਸਬਜ਼ੀ ਵਾਲਾ ਆਉਂਦਾ ਨਹੀਂਗਾ, ਤਾਂ ਕਰਕੇ ਆਪਾਂ ਨੇ ਅੱਜੇ ਲੈ ਕੇ ਰੱਖ ਲਈ। ਵੈਸੇ ਤਾਂ ਆਪਣੇ ਕੋਲ ਸਾਗ ਹੈਗਾ, ਸਾਗ ਨੂੰ ਤੜਕਾ ਲਾਵਾਂਗੇ ਸ਼ਾਮ ਨੂੰ, ਤੇ ਅੱਜੇ ਆਪਾਂ ਨੇ ਲੈ ਲਿਆ ਸਾਰਾ ਸਮਾਨ। ਫਿਰ ਐਤਵਾਰ ਨੂੰ ਉਡੀਕੀ ਜਾਂਦੇ, ਕੋਈ ਭਾਈ ਨਹੀਂ ਆਉਂਦਾ ਹੈਗਾ। ਇੱਧਰ ਮੈਂ ਚਾਹ ਧਰੀ ਸੀ, ਚਾਹ ਆਪਣੀ ਬਣ ਗਈ। ਇਹ ਬਾਅਦ 'ਚ ਦਿੰਦੇ ਹਾਂ, ਪਹਿਲਾਂ ਆਪਾਂ ਸਬਜ਼ੀਆਂ ਸਾਂਭ ਦਈਏ। ਸਬਜ਼ੀਆਂ ਬਹੁਤ ਮਹਿੰਗੀਆਂ ਨੇ ਜੀ, ਹਨਾ, ਕਿੰਨੀਆਂ ਮਹਿੰਗੀਆਂ ਨੇ। ਇਹ ਲਈਆਂ ਨੇ ਆਪਣੇ ਕੁੰਭਾਂ, ਕੁੰਭਾਂ ਇਹ ਬਣਾਵਾਂਗੇ, ਇਹ ਸਬਜ਼ੀ ਬਣਾਵਾਂਗੇ ਕੱਲ ਨੂੰ ਆਪਾਂ।
ਖੁੰਬਾ ਖੁੰਬਾ।
ਆਹ ਅਦਰਕ ਵੀ ਵਿੱਚ ਰੱਖ ਦੇ, ਅਦਰਕ ਵੀ ਵਿੱਚ ਰੱਖ ਦੇ, ਫਰਿੱਜ 'ਚ ਰੱਖੀ ਚੱਲ, ਮੈਂ ਤੈਨੂੰ ਫੜਾ ਉਹ ਵਿੱਚ ਰੱਖ ਉਹਨੂੰ ਫਰਿੱਜ ਦੇ, ਫਰਿੱਜ 'ਚ ਲਾ ਦਈਏ ਜੀ, ਸਾਂਭ ਦਈਏ। ਮੈਂ ਲੱਗੀ ਹੋਈ ਸੀ ਕੱਪੜੇ ਸਾਂਭਣ, ਕੱਪੜਿਆਂ ਤੋਂ ਪਹਿਲਾਂ ਪਹਿਲਾਂ ਮੈਂ ਕਿਹਾ ਚੱਲ ਹੁਣ ਆਹ ਸਮਾਨ ਸਾਂਭ ਦਈਏ ਆਪਾਂ। ਲਾ ਦੇ
ਬਸ।
ਇੱਕ ਹੋਰ ਰਹਿ ਗਈ।
ਬੁਰੀ ਤਰ੍ਹਾਂ ਨਿਕਲੂ।
ਜਸਕਰਨ ਲੈ ਕੇ ਆਏ ਕਿੰਨੂ, ਕਿੰਨੂ ਵੀ ਚਾਰੇ ਚੜੇ ਨੇ, ਤੇ ਮਟਰ, ਮਟਰ ਵੀ ਇੰਨੇ ਮਹਿੰਗੇ ਨੇ। ਅੱਧਾ ਕਿਲੋ ਮਟਰ ਲੈ ਲਿਆ ਆਪਾਂ ਨੇ, 80 ਰੁਪਏ ਕਿਲੋ ਕਹਿ ਰਿਹਾ ਸੀ ਮਟਰ।
ਪਹਿਲਾਂ ਲਗਾਣਾ
ਓਏ ਆ ਰੱਖ ਵਿੱਚ,
ਕਹਾਂ ਮੇਰੇ ਖਾਨ ਜਗ੍ਹਾ ਨਹੀਂ।
ਜਗ੍ਹਾ ਹੈ ਨੀ ਫਰਿੱਜ 'ਚ, ਥੱਲੇ ਜਿਹਨੂੰ ਕਰ ਲੈ, ਬਾਹਰੇ ਰੱਖ ਦੇ, ਨਹੀਂ ਅੱਜ ਕੱਢ ਲਾਂਗੇ ਫਿਰ ਰਾਤ ਨੂੰ। ਬਾਹਰੇ ਰੱਖ ਦੇ ਇੱਧਰ,
ਖੜਾ ਅੱਜ ਦੇਖੋ ਖਾਣਾ ਨਹੀਂ ਆਪਾਂ।
ਰਹਿਣ ਦੇ ਵਿੱਚ ਰੱਖਣ ਨੂੰ। ਤੇ ਜਸਕਰਨ ਮੰਗ ਰਿਹਾ ਕਿੰਨੂ, ਕਹਿੰਦਾ ਮੈਨੂੰ ਕਿੰਨੂ ਛਿੱਲ ਕੇ ਦੇ।
ਅਭੀ ਟਾਈਮ ਹੋ ਰਿਹਾ ਮੇਰਾ ਟਿਊਸ਼ਨ ਦਾ।
ਚਲੀ ਜਾ ਮੈਂ ਚੱਲਦੀ
3:17 ਹੋ ਗਿਆ ਟਾਈਮ ਹੋਣੇ ਵਾਲਾ।
ਛਿੱਲ ਕੇ ਦਿੰਨੀ ਆ, ਆ ਤਾਂ ਸਾਂਭਦਾ ਹੁਣ ਸਮਾਨ।
ਛੇਤੀ ਛੇਤੀ ਮੈਂ ਜਾਣਾ ਵੀ ਆ।
ਥੱਲੇ ਨਾ ਸਿੱਟੀ ਹੁਣ, ਮੈਂ ਸਾਰੀ ਦਿਹਾੜੀ ਸਾਂਭਦੀ ਥੱਕ ਜਾਂਦੀ ਆ, ਥੱਲੇ ਨਹੀਂ ਸਿੱਟੀ ਹੁੰਦਾ ਕੂੜਾ, ਫਿਰ ਬਾਅਦ ਚ ਇਕੱਠਾ ਕਰਨਾ ਔਖਾ ਹੋ ਜਾਂਦਾ। ਤੂੰ ਐ ਦੱਸ, ਨੂਣ ਲੈਣਾ ਨਾਲ? ਇੱਕ ਚੀਜ਼ ਦਾ ਬਹੁਤ ਹੈ ਇੱਕ
ਦੋ ਨਾ ਇੱਕ ਬਹੁਤ।
ਸਰ ਤਾਂ ਚਾਹ ਨਹੀਂ ਪੀ ਕੇ ਜਾਣੀ ਸੀ।
ਡੰਗ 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 ਡੰਗ।
ਖੱਟੇ ਨਹੀਂ ਲੱਗਦੇ? ਮੈਨੂੰ ਤਾਂ ਖੱਟੇ ਖੱਟੇ ਹੋਣ ਲੱਗ ਗਿਆ, ਦੰਦਾਂ ਨੂੰ ਖੱਟਾ ਖੱਟਾ ਜਿਹਾ ਲੱਗਣ ਲੱਗ ਗਿਆ। ਇਹਨਾਂ ਦੀ ਹੈ ਨਾ, ਹੁਣ ਦੇਖੋ ਸੰਤਰੇ ਵਗੈਰਾ ਕਿੰਨੇ ਆ ਜਾਣੇ ਨੇ, ਗਰਮੀਆਂ 'ਚ ਆਉਂਦੇ ਨੇਗੇ।
ਮਿੱਠੇ ਪਏ।
ਇਹ ਗੈਸ ਬੰਦ ਕਰੀ ਥੱਲੇ, ਗੈਸ ਚੱਲਦਾ। ਬਸ ਸਹਿਜਪ੍ਰੀਤ ਵੀ ਆਉਣ ਵਾਲਾ, ਛੁੱਟੀ ਹੋਣੇ ਵਾਲੀ ਹੋਣੀ ਵੀ, ਉਹਦੇ ਆਉਣ ਤੱਕ ਜਦ ਚਾਹ ਠੰਡੀ ਹੋ ਜੂਗੀ। ਆ ਕੇ ਪਹਿਲਾਂ ਚਾਹ ਹੀ ਮੰਗਦੇ ਨੇ ਰੋਟੀ ਦੇ ਨਾਲ।
ਚਾਹ ਪੱਤੀ ਪਾ ਦੇ।
ਤੂੰ ਤਾਂ ਮੈਨੂੰ 2 ਵਜੇ ਆ ਗਿਆ ਸੀ ਅੱਜ, ਹਨਾ? ਜਸਕਰਨ ਤਾਂ 2 ਵਜੇ ਆ ਗਿਆ ਸੀ। ਕਈ ਵਾਰ 2:30 ਵਜੇ ਆ ਜਾਂਦਾ, ਕਈ ਵਾਰ 2 ਵਜੇ ਆ ਜਾਂਦਾ, ਇਹਦਾ ਕੋਈ ਟਾਈਮ ਹੀ ਨਹੀਂਗਾ। ਚੱਲ ਲੈ ਖਾ ਲੈ।
ਸਾਡਾ ਪੱਕਾ ਫਿਕਸ ਟਾਈਮ ਹੁੰਦਾ।
ਬਸ ਇੱਕੋ ਹੀ ਲੈਣਾ? ਜੇ ਹੋਰ ਲੈਣਾ ਦੱਸ ਦੇ।
ਨਾ।
ਚਲੋ ਖਾ ਲੈ ਫਿਰ ਜਾ ਕੇ, ਮੈਂ ਵੀ ਆਪਦੇ ਕੱਪੜੇ ਸਾਂਭ ਲਾਂ, ਫਿਰ ਪੱਠੇ ਦਾ ਟਾਈਮ ਹੋ ਜਾਣਾ, ਨਾ ਚਾਹ ਪੀ ਲਾਂ। ਆਜੋ ਜੀ, ਚਾਹ ਪੀ ਲਈਏ ਠੰਡੀ ਕਰਕੇ ਕਾਲਜ ਦੇ ਵਿੱਚ।
ਲਓ ਜੀ, ਇੱਥੇ ਬੱਚਿਆਂ ਨੂੰ ਚਾਹ ਪਾਣੀ ਦੇਣ ਤੋਂ ਬਾਅਦ ਅਤੇ ਆਪਣਾ ਸਬਜ਼ੀ ਵਗੈਰਾ ਸਾਂਭਣ ਤੋਂ ਬਾਅਦ ਲੱਗ ਗਈ ਸੀਗੀ ਮੈਂ ਆ ਕੇ ਕੱਪੜੇ ਸਵਾਰਨ। ਕੱਪੜੇ ਕਾਫੀ ਤਹਾਂ ਮਾਰਨ ਵਾਲੇ ਪਏ ਸੀਗੇ ਅਤੇ ਅਲਮਾਰੀ 'ਚ ਜਗ੍ਹਾ ਕਰਨੇ ਵਾਲੀ ਪਈ ਸੀਗੀ, ਉਹ ਲੱਗ ਗਈ ਸੀਗੀ ਮੈਂ ਕਰਨ, ਕਿਉਂਕਿ ਜੀ ਮੇਰਾ ਸਲਾਹ ਸੀਗੀ ਵੀ ਜਿਹੜੇ ਮੋਟੇ ਕੱਪੜੇ ਨੇ ਉਹ ਕੱਢ ਕੇ ਨਾ ਕਿਤੇ ਹੋਰ ਪਾਸੇ ਰੱਖ ਦਿੰਦੇ ਹਾਂ, ਤਾਂ ਜੋ ਹੈ ਨਾ ਅਲਮਾਰੀ ਦੇ ਵਿੱਚ ਜਗ੍ਹਾ ਹੋ ਜਾਵੇ। ਅਲਮਾਰੀ ਜ਼ਿਆਦਾਤਰ ਮੋਟੇ ਕੱਪੜਿਆਂ ਨਾਲ ਭਰ ਜਾਂਦੀ ਆ, ਕੋਟੀਆਂ ਵਗੈਰਾ ਨਾਲ, ਅਤੇ ਉਹ ਇੰਨੀ ਆਪਾਂ ਪਾਉਂਦੇ ਹੈ ਨਹੀਂ ਗੇ, ਕੱਢ ਕੇ ਸਾਰੀਆਂ ਰੱਖ ਲੈਂਦੇ ਹਾਂ ਬਾਹਰ, ਅਤੇ ਇੱਕ ਦੋ ਦੀ ਵਾਰੀ ਆਉਂਦੀ ਆ, ਬਾਕੀ ਸਾਰੀਆਂ ਉੱਦਾਂ ਹੀ ਬਸ ਅਲਮਾਰੀ ਦੇ ਵਿੱਚ ਪਈਆਂ ਰਹਿੰਦੀਆਂ ਨੇ। ਫਿਰ ਮੈਨੂੰ ਐਂ ਸੀਗਾ ਵੀ ਇਹਨਾਂ ਨੂੰ ਚੱਕ ਕੇ ਚਲੋ ਸਾਈਡ 'ਤੇ ਰੱਖਦਾ, ਵੀ ਬਾਕੀ ਜਿਹੜੇ ਡੇਲੀ ਪਾਉਣ ਵਾਲੇ ਕੱਪੜੇ ਆ ਉਹ ਰੱਖ ਲੈਂਦੀ ਹਾਂ ਅਲਮਾਰੀ 'ਚ, ਵੀ ਉਹ ਜਗ੍ਹਾ ਕਰ ਲੈਂਦੀ ਹਾਂ। ਫਿਰ ਮੈਂ ਇੱਦਾਂ ਹੀ ਕਰਿਆ ਸੀਗਾ। ਜਿਹੜੇ ਮਤਲਬ ਕਦੇ ਕਦੇ ਪਾਉਣ ਵਾਲੀਆਂ ਕੋਟੀਆਂ ਸੀਗੀਆਂ, ਉਹ ਮੈਂ ਚੱਕ ਕੇ ਸਾਈਡ 'ਤੇ ਰੱਖਤੀਆਂ, ਬੈੱਡਾਂ 'ਚ ਹੀ ਰੱਖਤੀਆਂ ਉਹ, ਅਤੇ ਵੀ ਜਿੱਦਣ ਲੋੜ ਹੋਊਗੀ ਉੱਦਣ ਕੱਢ ਕੇ ਪਾ ਲਾਂਗੇ। ਅਤੇ ਬਸ ਥੋੜ੍ਹੀਆਂ ਜਿਹੀਆਂ ਰੱਖੀਆਂ ਸੀਗੀਆਂ ਡੇਲੀ ਪਾਉਣ ਵਾਲੀਆਂ, ਅਤੇ ਬਾਕੀ ਫਿਰ ਤਾਂ ਬਾਕੀ ਕੱਪੜੇ ਰੱਖਣ ਨੂੰ ਜਗ੍ਹਾ ਹੋ ਗਈ ਸੀਗੀ ਅਲਮਾਰੀ 'ਚ। ਪਹਿਲਾਂ ਤਾਂ ਇੱਦਾਂ ਸੀਗੀ, ਭਰੀ ਪਈ ਤੀ ਅਲਮਾਰੀ, ਐਂ ਕੱਪੜੇ ਬਾਹਰ ਨੂੰ ਗਿਰਦੇ ਸੀਗੇ, ਅਤੇ ਕੋਟੀਆਂ ਕੱਢਣ ਦੇ ਕਾਰਨ ਨਾ ਫਿਰ ਕੱਪੜਿਆਂ ਨੂੰ ਵੀ ਜਗ੍ਹਾ ਹੋ ਗਈ। ਇੱਥੇ ਮੈਂ ਗੱਲਾਂ ਮਾਰ ਰਹੀ ਸੀਗੀ, ਸਹਿਜਪ੍ਰੀਤ ਬੈਠਾ ਸੀਗਾ, ਨਾਲ ਬੈਠਾ ਸੀਗਾ ਜੋਤ, ਉਹਨਾਂ ਨਾਲ ਗੱਲਾਂ ਮਾਰ ਰਹੀ ਸੀ, ਨਾਲ ਦੀ ਨਾਲ ਆਪਣੇ ਕੰਮ ਕਰ ਰਹੀ ਸੀਗੀ। ਸਹਿਜਪ੍ਰੀਤ ਵੀ ਸਕੂਲੋਂ ਆ ਗਿਆ ਸੀਗਾ, ਉਹਨੇ ਵੀ ਚਾਹ ਪਾਣੀ ਪੀ ਲਿਆ ਆਪਦਾ।
ਅਤੇ ਫਿਰ ਮੈਂ ਉਹਨੂੰ ਕਹਿ ਰਹੀ ਸੀਗੀ ਵੀ ਜਾ ਕੇ ਹੁਣ ਤੂੰ ਮੈਨੂੰ ਵੀ ਦੁਕਾਨ ਤੋਂ ਫੀਡ ਦਾ ਥੈਲਾ ਚੱਕ ਕੇ ਲਿਆ ਦੇ। ਫੀਡ ਦਾ ਥੈਲਾ ਇਹ ਇੱਦਾਂ ਹੈ ਵੀ ਥੋੜ੍ਹਾ ਚਿਰ ਬਾਅਦ ਮੁੱਕ ਜਾਂਦਾ, ਹਫ਼ਤੇ 'ਚ, ਹਫ਼ਤੇ ਤੋਂ ਪਹਿਲਾਂ ਹੀ ਮੁੱਕ ਜਾਂਦਾ ਹੈ। ਅਤੇ ਉਹ ਜਦੇ ਲੈ ਕੇ ਆਉਣਾ ਪੈਂਦਾ, ਬਸ ਲੈ ਆਉਂਦੇ ਹਾਂ, ਮੁੱਕ ਜਾਂਦਾ, ਇੱਦਾਂ ਹੀ ਹੋਈ ਜਾਂਦਾ। ਅਤੇ ਚਲੋ ਜੀ, ਇਹ ਤਾਂ ਇੱਕਣੇ ਚੱਲੀ ਜਾਣੇ ਨੇ, ਹੈ ਨਾ। ਅਤੇ ਉਹ ਕਹਿ ਰਿਹਾ ਸੀ, ਕਹਿੰਦਾ ਪਹਿਲਾਂ ਮੈਂ ਨਹਾਊਂਗਾ ਵੀ ਫਿਰ ਮੈਂ ਜਾਊਂਗਾ, ਵੀ ਪਹਿਲਾਂ ਮੈਨੂੰ ਪਾਣੀ ਤੱਤਾ ਕਰਕੇ ਦੇ। ਅਤੇ ਫਿਰ ਮੈਂ ਕਿਹਾ ਚੱਲ ਕਰ ਦਿੰਦੇ ਹਾਂ, ਵੀ ਗੀਜ਼ਰ ਲਾਉਣੇ ਵਾਲਾ ਸੀਗਾ। ਮੈਂ ਕਿਹਾ ਵੀ ਚੱਲ ਮੈਂ ਲਵਾ ਦਿੰਦੀ ਹਾਂ ਤਾਰਾਂ ਗੀਜ਼ਰ ਦੀਆਂ, ਵੀ ਪਾਣੀ ਗਰਮ ਕਰ ਦਿੰਦੇ ਹਾਂ, ਵੀ ਤੂੰ ਨਹਾ ਕੇ ਫਿਰ ਮੈਂ ਜਾਇਆ, ਵੀ ਨਹੀਂ ਮੇਰਾ ਜਦੇ ਫਿਰ ਧਾਰਾਂ ਦਾ ਟਾਈਮ ਹੋ ਜਾਣਾ। ਇਸ ਤਰ੍ਹਾਂ ਹੀ ਉਹਨੂੰ ਮਨਾ ਰਹੀ ਸੀਗੀ ਮੈਂ। ਅਤੇ ਇਹਨੂੰ ਐਂ ਹੋ ਜਾਂਦਾ ਵੀ ਆ ਕੇ ਬਸ ਮੈਂ ਫੋਨ ਦੇਖ ਲਾਂ ਘੜੀ ਅਤੇ ਵੀ ਫਿਰ ਖੇਲਣ ਜਾਣਾ ਹੈ। ਆਉਂਦੀ ਸਾਰ ਰੋਟੀ ਪਾਣੀ ਖਾ ਕੇ ਜਦੇ ਲੱਗ ਜਾਂਦਾ ਫੋਨ ਦੇਖਣਾ ਪਤਾ। ਅਤੇ ਬਸ ਜੀ, ਹੁਣ ਆਪਣੇ ਕੱਪੜੇ ਸਾਰੇ ਸਮੇਟੇ ਗਏ। ਚਲੋ ਹੁਣ ਆਪਣੀ ਜਗ੍ਹਾ ਹੋਊਗੀ ਅਲਮਾਰੀ ਦੇ ਵਿੱਚ, ਹੁਣ ਕੱਪੜੇ ਰੱਖ ਹੋ ਜਾ ਕਰਨਗੇ। ਨਹੀਂ ਤਾਂ ਬਹੁਤ ਐਂ ਹੁੰਦਾ ਸੀਗਾ ਵੀ ਮੈਂ ਕੱਪੜੇ ਕਿੱਥੇ ਰੱਖਾਂ, ਅਲਮਾਰੀ ਦੇ ਵਿੱਚ ਜਗ੍ਹਾ ਇੰਨੀ ਜ਼ਿਆਦਾ ਘੱਟ ਸੀਗੀ ਨਾ, ਸਾਰੀ ਕੋਟੀਆਂ ਸਵੈਟਰਾਂ ਨੇ ਰੋਕੀ ਪਈ ਸੀਗੀ ਜਗ੍ਹਾ ਅਤੇ ਅਲਮਾਰੀ ਭਰੀ ਪਈ ਸੀਗੀ ਫੁੱਲ। ਆਪਾਂ ਨੇ ਕੱਢ ਕੇ ਹੁਣ ਸਾਈਡ 'ਤੇ ਰੱਖਤੇ, ਹੁਣ ਬਸ ਡੇਲੀ ਕੱਪੜੇ ਪਾਉਣ ਵਾਲੇ ਰੱਖੇ ਨੇ ਇੱਥੇ। ਅਤੇ ਚਲੋ ਜੀ, ਆਪਾਂ ਹੁਣ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਅਤੇ ਅੱਜ ਆਪਾਂ ਤੋਂ ਬਲੌਗ ਛੋਟਾ ਜਿਹਾ ਬਣਿਆ, ਕੁਛ ਜ਼ਿਆਦਾ ਖਾਸ ਨਹੀਂ ਬਣਾਇਆ ਹੈਗਾ। ਅਤੇ ਜੇਕਰ ਤੁਹਾਨੂੰ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ SAT SHREE AAKAL। Okay, bye bye, tata.